Dasuya ਵਿੱਚ ਰੱਖੜੀ ਦੇ ਤਿਉਹਾਰ ਦੇ ਉੱਤੇ ਕੱਪੜਿਆਂ ਤੇ ਤੁਹਾਡੇ ਲਈ ਬਹੁਤ ਹੀ ਵਧੀਆ ਆਫਰ ਲੱਗ ਚੁੱਕੀ ਹੈ। ਇਹ ਆਫਰ ਹੈ New Fashion Hut ਵਾਲਿਆਂ ਦੇ ਵੱਲੋਂ, ਜਿਨ੍ਹਾਂ ਦੀ ਸ਼ਾਪ Dasuya ਦੇ ਲਾਇਬ੍ਰੇਰੀ ਚੌਂਕ ਵਿੱਚ ਸਥਿਤ ਹੈ। ਇਸ ਇੱਕੋ ਹੀ ਦੁਕਾਨ ਤੋਂ ਤੁਸੀਂ ਬੱਚਿਆਂ ਲਈ, ਜੈਂਟਸ ਲਈ ਤੇ ਲੇਡੀਜ਼ ਲਈ ਬਹੁਤ ਹੀ ਵਧੀਆ ਕੁਆਲਿਟੀ ਦੇ ਕੱਪੜੇ ਖਰੀਦ ਸਕਦੇ ਹੋ। ਜੇਕਰ ਇਹਨਾਂ ਦੇ ਕੱਪੜਿਆਂ ਦੀ ਰੇਟ ਦੀ ਗੱਲ ਕਰੀਏ ਤਾਂ ਉਹ ਵੀ ਬਿਲਕੁਲ ਜੈਨੂਅਨ ਹੈ। ਇਹਨਾਂ ਦੇ ਵੱਲੋਂ ਸਪੈਸ਼ਲ ਰੱਖੜੀ ਦੇ ਤਿਉਹਾਰ ਤੱਕ ਜੈਂਟਸ, ਲੇਡੀਜ਼ ਤੇ ਬੱਚਿਆਂ ਦੇ ਕੱਪੜਿਆਂ ਦੇ ਉੱਤੇ ਵੱਖ-ਵੱਖ ਸਪੈਸ਼ਲ ਆਫਰ ਲਗਾਏ ਗਏ ਹਨ।
ਮੇਰੇ ਭੈਣ ਭਰਾਵਾਂ ਨੂੰ ਤੇ ਬਜ਼ੁਰਗਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ Pankaj Arora, New Fashion Hut, library ਚੌਂਕ, Dasuya। ਜਿਆਦਾ ਕਿ ਅਸੀਂ ਤੁਹਾਡੇ ਲਈ ਰੱਖੜੀ ਤੇ ਸਪੈਸ਼ਲ ਆਫਰ ਲਿਆਏ ਹਾਂ। ਜਿਸ ਤਰ੍ਹਾਂ ਕਿ ਆ ਲੇਡੀਜ਼ ਦੇ ਕੋਟ ਸੈੱਟ ਹੈ, ਇਹਨਾਂ ਦੇ ਵਿੱਚ ਤੁਹਾਨੂੰ ਕਲੈਕਸ਼ਨ ਵੀ ਕਾਫੀ ਮਿਲੇਗੀ। ਆਹ ਬ੍ਰਾਂਡ ਦੇਖੋ, ਸ਼ਹਿਯਾਰ ਬ੍ਰਾਂਡ ਦਾ ਕੋਟ ਸੈੱਟ, ਕੰਪਨੀ ਮੇਡ ਹੈ। ਫੈਬਰਿਕ ਦੇਖੋ, ਸਾਟਨ ਫੈਬਰਿਕ ਵਿਦ ਬੋਟਮ। ਅਸੀਂ ਇਹਨਾਂ ਸਾਰਿਆਂ ਦੇ ਵਿੱਚ ਤੁਹਾਨੂੰ ਅਪ ਟੂ 40% ਤੱਕ ਡਿਸਕਾਊਂਟ ਦਾਂਗੇ ਔਰ ਕਲੈਕਸ਼ਨ ਔਰ ਰੇਂਜ ਫੁੱਲ ਮਿਲੇਗੀ ਤੁਹਾਨੂੰ। ਤੁਸੀਂ ਹੋਰ ਵੀ ਆਰਟੀਕਲ ਦੇਖ ਸਕਦੇ ਹੋ, ਇਹਦੇ ਵਿੱਚ ਕਾਫੀ ਕਲੈਕਸ਼ਨ ਹੋਰ ਵੀ ਹੈਗੀ ਹੈ, ਕਲਰ ਵੀ ਰੇਂਜ ਆਏਗੀ ਇਹਨਾਂ ਦੇ ਵਿੱਚ। ਜਿਸ ਤਰ੍ਹਾਂ ਕਿ ਆ ਡੈਨਿਮਸ ਹੈ, ਡੈਨਿਮ ਦੇ ਵਿੱਚ ਵੀ ਅਸੀਂ ਡਿਸਕਾਊਂਟ ਲਗਾਇਆ ਹੋਇਆ ਹੈ। ਇਹ ਡੀਲ ਕੰਪਨੀ ਦੇ ਹੈ, ਬ੍ਰਾਂਡ ਬਹੁਤ ਅੱਛਾ ਹੈਗਾ। ਫੈਬਰਿਕ ਦੇਖੋ, ਪ੍ਰੀਮੀਅਮ ਫੈਬਰਿਕ ਹੈ। ਰੇਂਜ ਤੁਹਾਨੂੰ ਪੂਰੀ ਮਿਲੇਗੀ ਔਰ ਮਾਰਕੀਟ ਨਾਲੋਂ ਡਿਫਰੈਂਟ ਮਿਲੇਗੀ ਤੁਹਾਨੂੰ। ਤੁਸੀਂ ਵਿਜ਼ਿਟ ਕਰਕੇ ਖੁਦ ਦੇਖ ਸਕਦੇ ਹੋ ਇਹ ਚੀਜ਼ਾਂ। ਆ ਦੇਖੋ ਸਟਾਈਲ ਦੇਖੋ, pocket style, colourful pant, rugged pant, ਹਰ ਤਰ੍ਹਾਂ ਦਾ ਟਿਪਸ ਮਿਲੇਗਾ ਤੁਹਾਨੂੰ। ਡਰੈਸਿਸ, ਇਹਨਾਂ ਦੇ ਵਿੱਚ ਵੀ ਤੁਹਾਨੂੰ ਫੁੱਲ ਕਲੈਕਸ਼ਨ ਮਿਲੇਗੀ। ਇਹਨਾਂ ਸਾਰਿਆਂ 'ਚ ਤੁਹਾਨੂੰ ਅਪ ਟੂ 40% ਤੱਕ ਡਿਸਕਾਊਂਟ ਮਿਲ ਜਾਏਗਾ ਜੀ। ਇਹ ਸਿਰਫ ਆਫਰ ਰੱਖੜੀ ਤੱਕ ਰਹੇਗੀ, ਰੱਖੜੀ ਕਰਕੇ ਹੀ ਅਸੀਂ ਲਗਾਈ ਹੋਈ ਹੈ। ਔਰ ਆਪਣੇ ਕੋਲ ladies coat set, travelling set with lower, fabric ਦੇਖੋ, ਪ੍ਰੀਮੀਅਮ ਫੈਬਰਿਕ ਦੇ ਵਿੱਚ ਹੈ। ਹੋਰ ਵੀ ਕਲੈਕਸ਼ਨ ਕਾਫੀ ਹੈਗੀ ਇਹਦੇ ਵਿੱਚ। ਆਹ ਦੇਖੋ। ਇਸ ਤਰ੍ਹਾਂ ਅਸੀਂ ਬੱਚਿਆਂ ਦੇ ਵਿੱਚ ਵੀ ਲਗਾਈ ਹੋਈ ਹੈ, ਮੈਂ ਤੁਹਾਨੂੰ ਉਹ ਵੀ ਦਿਖਾਨਾ। ਬੱਚਿਆਂ ਦੇ ਵਿੱਚ ਵੀ ਇਹਦੇ ਸਾਈਜ਼ ਆਣਗੇ 22 ਤੋਂ ਲੈ ਕੇ 36 ਸਾਈਜ਼ ਤੱਕ। ਇਹਨਾਂ ਦੀ ਜੋ MRP ਹੈਗੀ ਹੈ 1800 2000 MRP ਹੈ, ਅਸੀਂ ਫਲੈਟ 1000 ਰੁਪਏ ਰੇਂਜ 'ਚ ਲਗਾਇਆ ਹੋਇਆ। ਜਿਹੜਾ ਵੀ ਪੀਸ ਲਓਗੇ 1000 ਦਾ ਨੈਟ ਫਲੈਟ ਰੇਟ। ਆ ਦੇਖੋ, ਇਹਦੇ 'ਚ ਹੋਰ ਵੀ ਕਲੈਕਸ਼ਨ ਕਾਫੀ ਮਿਲ ਜਾਏਗੀ। ਕੁਝ ਡਰੈਸਿਸ ਹੈਗੀਆਂ ਜਿਹੜੀਆਂ ਅਸੀਂ ਫਲੈਟ 600 ਰੁਪਏ ਰੇਂਜ 'ਚ ਲਗਾਈਆਂ ਹੋਈਆਂ, 600 ਓਨਲੀ। ਇਹ ਸਿਰਫ ਅਸੀਂ ਰੱਖੜੀ ਕਰਕੇ ਸਪੈਸ਼ਲ ਆਫਰ ਲਗਾਇਆ ਹੋਇਆ। ਆ ਦੇਖੋ ਜੀ, ਇਹਦੇ ਨਾਲ ਵੀ ਬੋਟਮ ਆਏਗਾ।
ਫਿਰ ਆਪਣੇ ਕੋਲ ਸਰ ਆਓ ਇੱਧਰ, ਤੁਹਾਨੂੰ ਹੋਰ ਵੀ ਕਲੈਕਸ਼ਨ ਦਿਖਾਨਾ। ਆਪਣੇ ਕੋਲ ਪਾਰਟੀ ਵੇਅਰ, ਜਿਸ ਤਰ੍ਹਾਂ ਬੱਚਿਆਂ ਦੇ ਸਲਵਾਰ ਸੂਟ, ਸ਼ਰਾਰਾ ਸੂਟ, ਲਹਿੰਗਾ, ਗਾਊਨ ਸਾਰਾ ਕੁਝ ਆਉਂਦਾ ਹੈ। ਇਹਨਾਂ ਦੇ ਵਿੱਚ ਵੀ ਅਸੀਂ ਡਿਸਕਾਊਂਟ ਲਗਾਇਆ ਹੋਇਆ ਹੈ ਪਾਰਟੀ ਵੇਅਰ ਰੇਂਜ ਦੇ ਵਿੱਚ। ਤੁਸੀਂ ਆਰਟੀਕਲ ਦੇਖੋ, ਫੈਬਰਿਕ ਦੇਖੋ, ਪ੍ਰੀਮੀਅਮ ਫੈਬਰਿਕ ਨੇ। ਉਹ ਫੋਟੋ ਸ਼ੂਟ ਵੀ ਨਾਲ ਲੱਗੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਇਹਦੇ ਨਾਲ ਵੀ ਸਲਵਾਰ ਹੈ। ਇਹਦੇ 'ਚ ਸ਼ਰਾਰਾ, ਲਹਿੰਗਾ, ਗਾਊਨ ਸਾਰਾ ਕੁਝ ਮਿਲੇਗਾ। ਫਿਰ ਅਸੀਂ ਕਿਡਸ ਦੇ ਟੌਪ ਨੇ, ਸਿੰਗਲ ਟੌਪ, ਇਹਨਾਂ ਦੇ ਵਿੱਚ ਵੀ ਅਸੀਂ 40% ਡਿਸਕਾਊਂਟ ਲਗਾਇਆ ਹੋਇਆ ਹੈ, ਜੋ ਕਿ ਬਹੁਤ ਹੀ ਰੀਜ਼ਨੇਬਲ ਰੇਟ 'ਚ ਤੁਹਾਨੂੰ ਮਿਲਣਗੇ। ਔਰ ਕਲੈਕਸ਼ਨ ਤੁਸੀਂ ਦੇਖੋ, ਮੇਨ ਫੈਬਰਿਕ ਕਲੈਕਸ਼ਨ ਆ ਦੇਖੋ। ਫਿਰ ਬੱਚਿਆਂ ਦੇ ਸ਼ੋਰਟਸ ਵਗੈਰਾ, ਇਹਨਾਂ ਤੇ ਵੀ 40% ਡਿਸਕਾਊਂਟ ਹੈ। ਦੇਖੋ, ਸ਼ੋਰਟਸ, ਸਕਰਟ, ਡੈਨਿਮ ਸਕਰਟ। ਇਸ ਤਰ੍ਹਾਂ ਹੀ ਆਪਣੇ ਕੋਲ ਇੱਕ ਬॉयਜ਼ ਦੀ ਵੈਰਾਈਟੀ ਆਂਦੀ ਹੈ, ਉਹ ਵੀ ਮੈਂ ਤੁਹਾਨੂੰ ਨਿਗਾਹ ਕਰਾਨਾ। ਆ ਦੇਖੋ, ਬॉय ਟੀ-ਸ਼ਰਟਸ, ਇਹਨਾਂ ਵਿੱਚ ਵੀ ਅਸੀਂ ਤੁਹਾਨੂੰ ਡਿਸਕਾਊਂਟ ਦਾਂਗੇ। Premium fabric, collar, round neck, zipper. ਆ ਸ਼ਰਟਸ ਦੇਖੋ, ਸਿੰਗਲ ਪੀਸ, ਟੂ ਪੀਸ ਵੀ ਆਣਗੇ ਇਹਦੇ ਵਿੱਚ ਵਿਦ ਟੀ-ਸ਼ਰਟਸ। ਇਹਨਾਂ ਸਾਰਿਆਂ ਦੇ ਵਿੱਚ ਅਸੀਂ ਡਿਸਕਾਊਂਟ ਲਗਾਏ ਹੋਏ ਆ। ਸਭ ਦਾ ਅਸੀਂ ਮੈਂਸ਼ਨ ਕੀਤਾ ਹੋਇਆ ਕਿਹਦੇ ਤੇ ਕਿੰਨਾ ਕਿੰਨਾ ਡਿਸਕਾਊਂਟ ਹੈਗਾ। ਬਾਕੀ ਤੁਸੀਂ ਹੋਰ ਵੀ ਕਲੈਕਸ਼ਨ ਦੇਖ ਸਕਦੇ ਹੋ। ਆ ਦੇਖੋ ਜੀ ਤੁਸੀਂ, ਆ ਟਰੈਵਲਿੰਗ ਸੈਟ ਦੇ ਵਿੱਚ ਅਸੀਂ 30% ਡਿਸਕਾਊਂਟ ਲਗਾਇਆ ਇਹਦੇ ਵਿੱਚ। ਆ ਸਾਰੀ ਕਲੈਕਸ਼ਨ ਡਿਸਪਲੇ ਕੀਤੀ ਹੋਈ ਹੈ।
ਭਾਈ, ਲੋਕੇਸ਼ਨ ਦੀ ਗੱਲ ਕਰੀਏ ਤਾਂ ਲੋਕੇਸ਼ਨ ਦੱਸ ਦਿਓ।
ਆਪਣਾ ਭਈਆ New Fashion Hut, ਲਾਇਬ੍ਰੇਰੀ ਚੌਂਕ, ਨੀਅਰ ਪੰਮਾ ਜੁਐਲਰ, Dasuya.
ਤੇ ਫੋਨ ਨੰਬਰ ਸਰ ਦੱਸ।
9988028299, 9417888710 ਨੀਚੇ ਮੈਂਸ਼ਨ ਕੀਤੇ ਹੋਏ ਨੇ।